ਜੈ ਬਾਬੇ ਦੀ ਦੋਸਤੋ, ਅੱਜ ਤੋਂ ਸਾਡੀ ਰਾਈਡ ਸ਼ੁਰੂ ਹੋ ਰਹੀ ਆ ਤੇ ਆਪਾਂ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਤੇ ਆਪਣੇ ਸ਼ਹਿਰ ਵਾਲੇ ਤੇ ਮੱਥਾ ਟੇਕ ਲਿਆ ਆ, ਆਸ਼ੀਰਵਾਦ ਲੈ ਲਿਆ ਬਾਬਾ ਜੀ ਤੋਂ, ਤੇ ਹੁਣ ਅਸੀਂ ਰਾਈਡ ਅੱਗੇ ਕੰਟੀਨਿਊ ਕਰ ਰਹੇ ਹਾਂ। ਅੱਜ ਤਰੀਕ ਹੈਗੀ 10 ਜੂਨ ਤੇ ਟਾਈਮ ਹੈਗਾ 4 ਵਜੇ ਦਾ। ਸਵੇਰੇ ਮੈਂ ਤੁਰਿਆ ਸੀਗਾ, ਬਾਕੀ ਅੱਗੇ ਅੱਗੇ ਤੁਸੀਂ ਦੇਖਦੇ ਜਾਇਓ, ਮੈਂ ਤੁਹਾਨੂੰ ਸਾਰੀ ਵੀਡੀਓ ਦਿਖਾਉਂਦਾ ਜਾਊਂਗਾ, ਜੋ ਵੀ ਨਜ਼ਾਰੇ ਮੈਂ ਦੇਖਾਂਗਾ ਤੁਹਾਨੂੰ ਵੀਡੀਓ 'ਚ ਦਿਖਾਉਂਦਾ ਰਹੂੰਗਾ। ਉਹ ਨੀਚਿਓਂ ਆਇਆ ਮੈਂ, ਉਹ ਜਿੱਥੋਂ ਟਰੱਕ ਆ ਰਿਹਾ ਨਾ, ਉਹ ਸਾਰਾ ਪਿੱਛੋਂ ਆਇਆ ਮੈਂ ਤੇ ਇੱਧਰ ਉੱਪਰ ਜਾ ਰਿਹਾ। ਸਾਰਾ ਵਧੀਆ। ਤੇ ਇਹ ਆਪਣੀ ਬਾਈਕ ਆ, ਇਹਦੇ ਉੱਤੇ ਆਇਆ ਮੈਂ। ਲਗਭਗ 130 ਕਿਲੋਮੀਟਰ ਮੈਂ ਚਲਾ ਚੁੱਕਿਆ ਮੋਟਰਸਾਈਕਲ ਤੇ ਅੱਗੇ ਜਾਣਾ ਹਲੇ ਤੱਕ। ਬਾਕੀ ਮਿਲਦੇ ਆ ਹਲੇ ਹੋਰ ਥੋੜ੍ਹੀ ਦੂਰ ਤੱਕ ਜਾ ਕੇ। ਦੋਸਤੋ, ਮੈਂ ਆਇਆ ਸੀ ਜਗ੍ਹਾ ਤੇ ਕਿਸੇ ਤੇ ਘੁੰਮਣ ਤੇ ਤੁਹਾਨੂੰ ਲੋਕੇਸ਼ਨ ਦਿਖਾਣਾ ਮੈਂ। ਲੋਕੇਸ਼ਨ ਦੇਖਿਓ ਜਰਾ ਕਿੰਨੀ ਵਧੀਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦੀ ਲੱਗੀ ਜਗ੍ਹਾ ਤੁਹਾਨੂੰ, ਵਧੀਆ ਲੱਗੀ ਜਾਂ ਠੀਕ ਨਹੀਂ। ਤੇ ਇਹ ਹੈ ਚਮੇਰਾ ਲੇਕ, ਚਮੇਰਾ ਡੈਮ ਬਣਿਆ ਹੋਇਆ ਇੱਥੇ। ਤੇ ਚੰਬਾ ਇੱਥੋਂ 40 ਕਿਲੋਮੀਟਰ ਆ, ਡਲਹੌਜੀ ਇੱਥੋਂ 10 ਕਿਲੋਮੀਟਰ ਆ। ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਮੈਂ ਜਾ ਕਿੱਥੇ ਰਿਹਾ ਹੋਊਂਗਾ, ਜੇ ਕਿਸੇ ਨੂੰ ਪਤਾ ਤਾਂ। ਹਾਂ, ਦੇਖ ਲੈ। ਇੱਕ ਤੁਹਾਨੂੰ ਵਧੀਆ ਚੀਜ਼ ਦਿਖਾਣਾ, ਰੋਡ ਦੇ ਉੱਤੇ ਦੇਖੋ ਝਰਨਾ, ਮੇਰੀ ਬਾਈਕ। ਓਏ।
ਇਹ ਨਜ਼ਾਰੇ ਆ, ਇਹਨਾਂ ਨਜ਼ਾਰਿਆਂ ਦੇ ਸਾਹਮਣੇ ਸੈਂਡਵਿਚ ਲੈ ਕੇ ਆਇਆ ਸੀ ਘਰੋਂ, ਉਹ ਖਾ ਰਹੇ ਆ। ਥੋੜ੍ਹੀ ਦੇਰ ਬਹਿੰਦੇ ਆ। sach pass ਜਾਣ ਵਾਸਤੇ ਆ ਰਿਹਾ ਮੈਂ। ਉਹ ਉੱਪਰ ਜਾਣਾ ਅਸੀਂ, ਉੱਥੇ ਜਾਣਾ। ਬਾਈਕ ਖੜੀ ਆ। ਪਹਿਲੀ ਵਾਟਰ ਕ੍ਰੋਸਿੰਗ ਮਿਲੀ ਆ, ਬਰਫ਼। ਗਲੇਸ਼ੀਅਰ ਦਿਖਾ ਰਿਹਾ ਤੁਹਾਨੂੰ। ਠੰਡ ਲੱਗਣ ਲੱਗ ਗਈ ਇੱਥੇ ਆ ਕੇ ਤੇ ਜੈਕਟ ਵਗੈਰਾ ਪਾਉਣਾ ਆ। ਅੱਗੇ ਫੇਰ ਦੇਖਦੇ ਆ, ਤੁਹਾਨੂੰ ਦਿਖਾਉਣਾ ਅੱਗੇ ਮੈਂ ਕਿਆ ਨਜ਼ਾਰੇ ਆ। ਦੂਜੇ ਕੈਮਰੇ ਨਾਲ ਦਿਖਾਉਣਾ ਤੁਹਾਨੂੰ। ਮੌਸਮ ਖਰਾਬ ਹੋ ਰਿਹਾ, ਇਹਨੂੰ ਇੱਥੋਂ ਨਿਕਲ ਜਾਣਾ ਚਾਹੀਦਾ। ਕੋਈ ਨਹੀਂ, ਆਲੇ ਦੁਆਲੇ ਕੋਈ ਨਹੀਂ, ਮੈਂ ਇਕੱਲਾ ਹੀ ਆ। ਠੀਕ ਹੈ, ਤੇ ਬਾਕੀ ਦੇਖਦੇ ਹਾਂ ਅੱਗੇ ਚੱਲਾਂ ਮੈਂ ਹੁਣ ਇੱਥੋਂ, ਫਿਰ ਅੱਗੇ ਜਾ ਕੇ ਵੀਡੀਓ ਪਾਉਂਦੇ ਆ। ਵਾਟਰ ਕ੍ਰੋਸਿੰਗ ਇੱਕ ਲੰਘਿਆ ਮੈਂ, ਇਹ ਥੋੜੀ ਵੱਡੀ ਆ, ਇੱਕ ਹੋਰ ਆ ਗਈ ਆ ਹੁਣ। ਇਹ ਤਾਂ ਵਾਟਰ ਕ੍ਰੋਸਿੰਗ ਹੀ ਆ ਸਾਰਾ। ਗਲੇਸ਼ੀਅਰ ਪਿਘਲ ਕੇ ਨਾ, ਗਲੇਸ਼ੀਅਰ ਉੱਪਰੋਂ ਪਿਘਲ ਕੇ ਆਉਂਦੇ ਆ ਪਾਣੀ ਸਾਰਾ, ਤੇ ਇਹ ਇੱਦਾਂ ਹੀ ਰੋਡ ਦੇ ਉੱਤੇ ਚੱਲਦਾ। ਦੇਖੋ, ਇਹ ਹੈਗਾ ਇੱਦਾਂ ਨੀਚੇ ਵਗਣਾ, ਨੀਚੇ ਜਾ ਕੇ ਝਰਨਾ ਕੋਈ ਨਾ ਕੋਈ ਬਣ ਜਾਣਾ। ਹਾਂ, ਇਹ ਦੇਖ ਲਓ, ਤੇ ਦੋਸਤੋ, ਪਹੁੰਚ ਗਿਆ ਮੈਂ ਸੱਚ ਪਾਸ ਤੇ ਕੌਫੀ ਪੀਂਦੇ ਆ ਤੇ ਨਾਲ ਖਾਂਦੇ ਆ ਮੈਗੀ, ਫਿਰ ਚੱਲਦੇ ਆ ਵਾਪਸ। ਇਹ ਹੈ ਇੱਥੇ ਮੰਦਿਰ, ਸ਼ਿਵਜੀ ਮਹਾਰਾਜ ਦਾ ਮੰਦਿਰ ਆ, ਨਾਲ ਮਾਤਾ ਦਾ ਮੰਦਿਰ ਆ। ਮੱਥਾ ਟੇਕ ਲਿਆ ਆ ਤੇ ਹੁਣ ਬਸ ਵਾਪਸੀ ਦੀ ਤਿਆਰੀ ਆ ਇੱਥੋਂ ਆਪਣੀ।
ਗੱਲ ਹੈਗੀ ਇਦਾਂ ਕਿ ਪਿਛਲੀ ਵਾਟਰ ਕ੍ਰਾਸਿੰਗ ਦੇ ਵਿੱਚ ਮੇਰੇ ਬੂਟਾਂ 'ਚ ਪੈ ਚੁੱਕਾ ਪਾਣੀ ਤੇ ਆ ਛੋਟੀ ਜਿਹੀ ਇੱਕ ਹੋਰ ਵਾਟਰ ਕ੍ਰਾਸਿੰਗ ਆ ਗਈ ਆ। ਮੈਂ ਹੁਣ ਚਾਹੁੰਦਾ ਨਹੀਂ ਕਿ ਮੇਰੇ ਪੈਰਾਂ 'ਚ ਹੋਰ ਪਾਣੀ ਬੂਟਾਂ 'ਚ ਪਵੇ, ਔਰ ਲੰਘਣਾ ਪੈਣਾ। ਇਹ ਰਸਤੇ ਆ, ਦੇਖ ਲਓ। ਮੌਸਮ ਵਧੀਆ ਹੋ ਰਿਹਾ, ਖਰਾਬ ਹੋ ਰਿਹਾ ਮਤਲਬ, ਪਰ ਗੱਲ ਇਹ ਹੈ ਕਿ ਸਨੋਫਾਲ ਹੋਣ ਦੇ ਚਾਂਸ ਆ। ਇਸ ਤੋਂ ਪਹਿਲਾਂ ਕਿ ਸਨੋਫਾਲ ਹੋਵੇ, ਮੈਨੂੰ ਨਿਕਲ ਜਾਣਾ ਚਾਹੀਦਾ ਇਸ ਜਗ੍ਹਾ ਤੋਂ, ਕਿਉਂਕਿ ਬਹੁਤ ਖਤਰਨਾਕ ਹੈ। ਜੇ ਤਾਂ ਸਨੋਫਾਲ ਹੋਣ ਲੱਗ ਗਈ, ਫਿਰ ਥੋੜਾ ਸਟਕ ਹੋਣ ਦੇ ਚਾਂਸ ਆ ਇੱਥੋਂ ਮੈਨੂੰ, ਮੇਰੇ ਲਈ। ਤੇ ਹੁਣ ਪਾਣੀ ਪੈ ਚੁੱਕਾ ਬੂਟਾਂ 'ਚ। ਇੱਕ ਆ ਛੋਟੀ ਜਿਹੀ ਵਾਟਰ ਕ੍ਰੋਸਿੰਗ ਆ, ਉਹ ਵੱਡੀ ਸੀ ਜਿੱਥੋਂ ਪਿਆ, ਉਹ ਬੜੀ ਸੀ। ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ। ਦੇਖੋ ਮੌਸਮ ਦੇਖੋ, ਆਹ ਦੇਖ ਲਓ, ਮੌਸਮ ਖਰਾਬ ਹੋ ਰਿਹਾ, ਬੱਦਲ ਹੋ ਰਿਹਾ ਉੱਪਰ, ਪਰ ਥੱਲੜੇ ਪਾਸੇ ਧੁੱਪ ਨਿਕਲੀ ਉਦਾਂ। ਖੁਸ਼ੀ ਦੀ ਗੱਲ ਇਹ ਆ, ਥੱਲੇ ਧੁੱਪ ਆ ਤੇ ਮੈਂ ਵੀ ਥੱਲੇ ਜਾਣਾ ਹੁਣ। 14,000 ਕੁਛ ਫੀਟ ਦੀ ਉਚਾਈ ਤੇ ਆ ਇਹ, ਮੈਂ ਜਾ ਕੇ ਦੱਸੂੰਗਾ। ਫੋਟੋ ਕਰਾਈ ਸੀ ਉੱਥੇ ਮੈਂ, ਜਿੱਥੇ ਲਿਖਿਆ ਨਾ ਉਹਨਾਂ ਨੇ ਕਿ 14,000 ਕਿੰਨੇ ਫੁੱਟ ਆ, ਤੇ ਮੈਂ ਕਰਾਈ, ਉੱਥੋਂ ਦੇਖ ਕੇ ਦੱਸੂੰਗਾ ਕਿੰਨੇ ਹਜ਼ਾਰ ਫੁੱਟ ਤੇ ਆ ਮੈਂ ਇਸ ਟਾਈਮ, ਤੇ ਵੌਇਸ ਓਵਰ ਕਰ ਦਾਂਗਾ ਨਾ ਮੈਂ। ਤੇ ਚਲੋ ਚੱਲਦੇ ਆ ਫਿਰ ਅੱਗੇ, ਮੈਂ ਦਿਖਾਣਾ। ਮੇਰੀ ਕੋਸ਼ਿਸ਼ ਇਹ ਹੀ ਆ ਕਿ ਰਾਤ ਅੱਜ ਡਲਹੌਜੀ ਪਹੁੰਚ ਜਾਵਾਂ। ਮੈਂ ਚਾਹੁੰਦਾ ਵਾਂ ਕਿ ਮੈਂ ਸ਼ਾਮ ਤੱਕ ਨਾ, ਸ਼ਾਮ ਤੱਕ 8-9 ਵਜੇ ਤੱਕ ਡਲਹੌਜੀ ਦਾ ਸਫ਼ਰ ਕਰ ਲਵਾਂ, ਡਲਹੌਜੀ ਰਾਤ ਪਹੁੰਚ ਜਾਵਾਂ ਇਸ ਥਾਂ ਤੋਂ। ਕੱਢ ਲਓ। ਇਹ ਰੋਡ ਆ, ਉਹ ਨੀਚੇ ਰੋਡ ਆ, ਉਸ ਰੋਡ ਤੇ ਜਾਣਾ ਮੈਂ। ਇਹ ਪਿੱਛੇ ਗੱਡੀ ਆ ਰਹੀ ਨਾ, ਬਸ ਇਸ ਰੋਡ ਤੇ ਜਾਣਾ ਆ। ਤੇ ਉਹ ਉੱਪਰ ਹੈ ਸੱਚ ਪਾਸ, ਜਿੱਥੋਂ ਮੈਂ ਆਇਆ, ਠੀਕ ਹੈ। ਉਹ ਉੱਪਰ ਹੱਲੇ ਵੀ ਮੌਸਮ ਖਰਾਬ ਆ, ਪਰ ਨੀਚੇ ਥੋੜਾ ਮੌਸਮ ਸਹੀ ਹੋ ਰਿਹਾ। ਇਹ ਰੋਡ ਤੋਂ ਆ ਰਿਹਾ ਮੈਂ।
ਦੋਸਤੋ, ਹੁਣ ਨਾ ਕੁਛ ਦਿਨ ਇਸ ਟੂਰ ਦੀਆਂ ਵੀਡੀਓ ਫੋਟੋ ਸਾਰੀਆਂ ਇਕੱਲੀ ਬਾਈਕ ਦੀਆਂ ਹੀ ਆਉਣੀਆਂ ਆ, ਕਿਉਂਕਿ ਮੈਂ ਇਕੱਲੇ ਨੇ ਸਫ਼ਰ ਕੀਤਾ ਨਾ, ਤੇ ਮੇਰੇ ਨਾਲ ਫੋਟੋ ਫੋਟੋ ਖਿਚਾਉਣ ਵਾਲਾ ਹੈ ਕੋਈ ਨਹੀਂ ਜਿਹੜਾ ਮੇਰੀ ਫੋਟੋ ਖਿੱਚ ਦੇਵੇ। ਇਸ ਕਰਕੇ ਇਕੱਲਾ ਮੈਂ ਜਿੰਨੀਆਂ ਕੁ ਮੈਂ ਖਿਚਾ ਸਕਿਆ ਲੋਕਾਂ ਕੋਲ ਖਿਚਾਈਆਂ, ਬਾਕੀ ਵੀਡੀਓ। ਹੋਰ ਸਰ, ਤੇ ਮੈਂ ਜਿੰਨੀਆਂ ਕੁ ਵੀਡੀਓ ਫੋਟੋ ਆਈਆਂ ਉਹ ਇਕੱਲਾ ਖਿਚਾ ਲਈਆਂ, ਬਾਕੀ ਜਿਹੜੀਆਂ ਹੈਗੀਆਂ ਆਪਣੇ ਨਹੀਂ, ਉਹ ਮੈਂ ਵੀਡੀਓ ਫੋਟੋ ਸਾਰੀਆਂ ਬਾਈਕ ਦੀਆਂ ਹੀ ਖਿਚਾ ਲਈਆਂ ਹੈ। ਨਜ਼ਾਰੇ ਵੱਖਰੇ ਵੱਖਰੇ ਹੋਣਗੇ ਪਰ ਬਾਈਕ ਇੱਕੋ ਹੀ ਹੋਏਗੀ ਮੇਰੀ, ਠੀਕ ਹੈ। ਤੇ ਵਧੀਆ ਰਿਹਾ ਸਾਰਾ, ਨਜ਼ਾਰੇ ਆਏ ਆ। ਹੁਣ ਸ਼ਾਮ ਤੱਕ ਪਹੁੰਚ ਜਾਣਾ ਡਲਹੌਜੀ, ਨਜ਼ਾਰੇ ਜਾਣਗੇ ਆ ਰਾਤ 9 ਵਜੇ ਤੱਕ। ਉਹ ਸਾਰੇ ਰੋਡ ਹੈ, ਇਹ ਸਾਰੇ ਰੋਡ ਪਾਰ ਕਰਨੇ ਆ, ਟਾਈਮ ਲੱਗ ਜਾਣਾ। ਇਹੀ ਦੱਸਣਾ ਸੀਗਾ ਬਸ ਕਿ ਜਿੰਨੀਆਂ ਫੋਟੋਆਂ ਆਉਣੀਆਂ ਜਾਂ ਵੀਡੀਓ ਆਉਣੀਆਂ, ਉਹ ਸਾਰੀਆਂ ਬਾਈਕ ਦੀਆਂ ਹੀ ਆਉਣੀਆਂ। ਮੇਰੀ ਤਾਂ ਇੱਕ ਅੱਧੀ ਕੋਈ ਆਊਗੀ ਤੇ ਆਊਗੀ, ਕਿਉਂਕਿ ਮੇਰੇ ਨਾਲ ਨਹੀਂ ਹੈ ਕੋਈ ਵੀ, ਮੈਂ ਸੋਲੋ ਇਕੱਲਾ ਕਰ ਰਿਹਾ ਸਫ਼ਰ, ਠੀਕ ਹੈ। ਇਹ ਜਗ੍ਹਾ ਹੈ ਜੀ ਹੈਲੀਪੈਡ, ਇਹ ਐਮਰਜੈਂਸੀ ਉਤਾਰਨ ਵਾਸਤੇ ਆ। ਐਮਰਜੈਂਸੀ ਹੈਲੀਕਾਪਟਰ ਇੱਥੇ ਉਤਰਦੇ ਆ, ਜੇ ਕਿਤੇ ਜ਼ਰੂਰਤ ਹੋਵੇ ਨਾ, ਕੋਈ ਐਮਰਜੈਂਸੀ ਆ ਜਾਏ ਤੇ ਇਸ ਜਗ੍ਹਾ ਦੇ ਉੱਤੇ ਹੈਲੀਕਾਪਟਰ ਉਤਾਰਦੇ ਆ, ਠੀਕ ਹੈ। ਤੇ ਕੋਸ਼ਿਸ਼ ਕਰਨੀ ਅਗਲੀ ਵਾਰ ਜਾਂ ਕਿਤੇ ਆਊਂਗਾ ਨਾ ਮੈਂ, ਤੇ ਇਸ ਜਗ੍ਹਾ ਤੇ ਟੈਂਟ ਲਾ ਕੇ ਨਾ camping ਕਰਨੀ, ਇੱਕ ਰਾਤ ਇੱਥੇ ਰੁਕੂੰਗਾ ਮੈਂ। ਕੋਸ਼ਿਸ਼ ਇਹੀ ਆ ਜਾਂ ਇੱਛਾ ਆ, ਮਤਲਬ ਕਹਿ ਲਓ ਇੱਕ ਇੱਛਾ ਆ ਮੇਰੀ ਇਹ ਕਿ ਇਸ ਜਗ੍ਹਾ ਤੇ ਅਗਲੀ ਵਾਰ ਨੂੰ ਆ ਕੇ ਤੇ camping ਕਰੂੰਗਾ ਮੈਂ। ਗੱਲ ਇੱਕ ਵਾਰੀ ਨਾ ਇੱਥੇ ਮੇਰੇ ਖਿਆਲ ਨਾਲ 90 ਜਾਂ 91 ਦੀ ਗੱਲ ਆ, ਇੱਥੇ ਅੱਤਵਾਦੀਆਂ ਨੇ ਅਟੈਕ ਕੀਤਾ ਸੀਗਾ ਇਸ ਜਗ੍ਹਾ ਤੇ, ਕਿਉਂਕਿ ਇਹ ਕਿਸ਼ਤਵਾੜ, ਕਿੱਲਰ ਕਿਸ਼ਤਵਾੜ ਤੋਂ ਥੋੜ੍ਹੀ ਦੂਰੀ ਆ ਪੈ ਜਾਂਦਾ, ਤੇ ਇੱਥੇ ਅੱਤਵਾਦੀਆਂ ਨੇ ਅਟੈਕ ਕੀਤਾ ਸੀਗਾ ਤੇ 30 ਤੋਂ 32 ਬੰਦਿਆਂ ਨੂੰ ਮਾਰਤਾ ਸੀ ਜਿਹੜੇ ਇੱਥੇ ਕੰਮ ਕਰਦੇ ਸੀਗੇ, ਠੀਕ ਹੈ, ਜਾਂ ਮਤਲਬ ਕਿ ਕਹਿ ਲਓ ਮਤਲਬ ਮਜ਼ਦੂਰ ਸੀਗੇ, ਉਹਨਾਂ ਨੂੰ ਮਾਰ ਦਿੱਤਾ ਸੀ ਅੱਤਵਾਦੀਆਂ ਨੇ। ਇਸ ਕਰਕੇ ਹੈਲੀਕਾਪਟਰ ਬਣਿਆ ਹੋਇਆ ਕਿ ਕਿਤੇ ਐਮਰਜੈਂਸੀ ਲੋੜ ਪੈ ਜਾਏ ਆਰਮੀ ਨੂੰ ਜਾਂ ਵੈਸੇ ਕੋਈ ਐਮਰਜੈਂਸੀ ਪੈ ਜਾਏ ਤਾਂ ਇੱਥੇ ਹੈਲੀਕਾਪਟਰ ਉਤਾਰਿਆ ਜਾ ਸਕਦਾ, ਠੀਕ ਹੈ।